ਬਾਬਾ ਜੀ, ਤੁਹਾਡੇ ਇਲਾਕੇ ਚਰਚੇ ਬੜੇ ਨੇ, ਕਹਿੰਦੇ ਜਿਹੜੇ ਭਲਵਾਨ ਬੜੇ ਆਉਂਦੇ ਨੇ ਬਾਬਾ ਜੀ ਦੇ ਕੋਲ, ਇਹ ਸਹੀ ਗੱਲ ਹੈ?
ਇਹ ਸਹੀ ਗੱਲ ਹੈ ਜੀ। ਜਿੰਮ ਜੁਮ ਵਾਲੇ ਜਿਵੇਂ ਸਵੇਰੇ ਆਉਂਦੇ ਜਿੰਮ ਵਾਲੇ, ਜਿੰਮ ਜਾਣ ਤੋਂ ਪਹਿਲਾਂ ਇੱਕ ਗਲਾਸ ਪੀ ਕੇ ਜਾਂਦੇ, ਆਪਣੀ ਬੋਤਲ ਵਿੱਚ ਪਵਾ ਕੇ ਲੈ ਕੇ ਜਾਂਦੇ ਆ। ਜਿਵੇਂ ਲੋਕ ਅੱਜ ਸਟਿੰਗਾਂ ਵਗੈਰਾ ਪੀਂਦੇ ਨੇ, ਉਹਨਾਂ ਨੂੰ ਛੱਡ ਕੇ ਜੇ ਇਹ ਆਪਾਂ ਸੇਵਨ ਕਰੀਏ, ਇਹ ਇੱਕ ਤਰ੍ਹਾਂ ਦੀ ਐਨਰਜੀ ਡਰਿੰਕ ਆ। ਜਦੋਂ ਆਪਾਂ ਰਗੜਾ ਲਾਉਂਦੇ ਹਾਂ, ਨਿੰਮ ਦਾ ਵੀ ਜਿਹੜਾ ਨਿੰਮ ਵੀ ਬਹੁਤ ਚੰਗੀ ਹੈ ਸਰੀਰ ਲਈ।
ਇਹ ਬਾਬਾ ਜੀ ਜਿਹੜੀ ਖਾਸ ਤੌਰ ਤੇ ਤਿਆਰ ਕਰਾਈ ਜਾਂਦੀ ਫਿਰ?
ਇਹ ਖਾਸ ਤੌਰ ਤੇ ਨਿੰਮ ਦਾ ਤਿਆਰ ਕਰਾਇਆ ਜਾਂਦਾ। ਬਦਾਮ, ਕਾਜੂ, ਮਗਜ, ਸੌਂਫ, ਖਸਖਸ, ਗੁਲਾਕੰਦ ਹੋ ਗਈ, ਗੁਲਾਕੰਦ ਗੁਲਾਬ ਦੇ ਫੁੱਲ ਹੁੰਦੇ ਜਿਹੜੇ, ਧਾਗੇ ਵਾਲੀ ਮਿਸ਼ਰੀ ਹੋ ਗਈ, ਤਾਜ਼ਾ ਦੁੱਧ ਹੋ ਗਿਆ ਤੇ ਇਲਾਇਚੀ ਤੇ ਕਾਲੀ ਮਿਰਚ, ਇਹ ਸਾਰੀ ਚੀਜ਼ਾਂ ਪਾ ਕੇ ਇਹਨੂੰ ਕੁੰਡੇ 'ਚ ਰਗੜਿਆ ਜਾਂਦਾ।
ਜੀ ਬਾਬਾ ਵੀ, ਗਰਮੀ ਬੜੀ ਹੈ, ਗਰਮੀ ਤੋਂ ਰਾਹਤ ਫਿਰ ਜੂਨ ਜੁਲਾਈ
ਗਰਮੀ ਤੋਂ ਰਾਹਤ ਬਹੁਤ ਮਿਲਦੀ ਹੈ ਜੀ। ਤੁਸੀਂ ਪੀ ਕੇ ਚੱਲ ਜਾਓ, ਜੇ ਤੁਹਾਨੂੰ ਪਸੀਨਾ ਆ ਗਿਆ ਤਾਂ ਕਹਿ ਦਿਓ। ਕਾਲੀ ਮਿਰਚ ਅੰਦਰੋਂ ਜਿੰਨੀ ਵੀ ਆਪਣੇ ਅੰਦਰ ਸਰੀਰ ਦੀ ਗੰਦਗੀ ਆ, ਉਹ ਸਾਰੀ ਬਾਹਰ ਕੱਢ ਦਿੰਦੀ ਆ।
ਗਰਮੀ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਗਰਮੀ ਤੋਂ ਬਚਣ ਵਾਸਤੇ ਤੁਹਾਨੂੰ ਤਸਵੀਰ ਦਿਖਾਉਣ ਜਾ ਰਹੇ ਨੇ, ਨਿਹੰਗ ਸਿੰਘ ਦੇ ਵੱਲੋਂ ਖਾਸ ਤੌਰ ਤੇ ਜਿਹੜਾ ਆਮ ਲੋਕਾਂ ਦਾ ਖਿਆਲ ਰੱਖਿਆ ਗਿਆ ਹੈ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਸ਼ਰਦਾਈ ਹੈ ਇਸ ਨਿਹੰਗ ਸਿੰਘ ਦੇ ਵੱਲੋਂ ਜਿਹੜੀ ਤਿਆਰ ਕੀਤੀ ਗਈ ਹੈ, ਬਦਾਮ, ਕਾਜੂ, ਖਸਖਸ। ਤੇ ਗੱਲ ਕਰੀਏ ਤਾਂ ਬਾਬਾ ਜੀ ਦੇ ਕੋਲ ਜਿਹੜੇ ਜਿਮ ਦੇ ਭਲਵਾਨ ਬੜੇ ਆਂਦੇ ਨੇ। ਤੁਸੀਂ ਤਸਵੀਰ ਦੇਖ ਸਕਦੇ ਹੋ, ਬਾਬਾ ਜੀ ਦੇ ਵੱਲੋਂ ਇਹਨੂੰ ਜਿਹੜਾ ਰਗੜਾ ਲਗਾਇਆ ਗਿਆ, ਜਿਹੜਾ ਬਰਫ਼ ਦੇ ਵਿੱਚ ਇਹਨੂੰ ਪਾਇਆ ਜਾ ਰਿਹਾ ਹੈ ਤੇ ਜਿਹੜੇ ਆਮ ਲੋਕ ਨੇ ਉਹਨਾਂ ਦਾ ਜਿਹੜਾ ਖਾਸ ਤੌਰ ਤੇ ਜਿਹੜਾ ਖਿਆਲ ਰੱਖਿਆ ਗਿਆ ਤਾਂ ਕਿ ਗਰਮੀ ਤੋਂ ਰਾਹਤ ਪਾਉਣ ਦੇ ਲਈ ਇਸ ਚੀਜ਼ ਦਾ ਜਿਹੜਾ ਸੇਵਨ ਕੀਤਾ ਜਾਵੇ। ਸੋ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ ਕਿਹੜੀਆਂ ਕਿਹੜੀਆਂ ਤੇ ਜਿਹੜੀਆਂ ਚੀਜ਼ਾਂ ਪੈਂਦੀਆਂ ਨੇ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਖਾਸ ਤੌਰ ਤੇ ਜਿਹੜੀਆਂ ਠੰਡੀਆਂ ਚੀਜ਼ਾਂ ਦੇ ਵਿੱਚ ਪਾਈਆਂ ਜਾਂਦੀਆਂ। ਜਿਹੜੇ ਸ਼ੱਕਰ ਦੀ ਗੱਲ ਕਰ ਲਈਏ, ਸ਼ੱਕਰ ਹੀ ਬੜੀ ਠੰਡੀ ਹੁੰਦੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਗੱਲ ਕਰੀਏ ਤੁਸੀਂ ਤਾਂ ਆਪਣੀ ਸਿਹਤ ਦੇ ਨਾਲ ਨਾਲ ਲੋਕਾਂ ਦੀ ਸਿਹਤ ਦਾ ਵੀ ਖਿਆਲ ਰੱਖ ਰਹੇ ਹੋ। ਆਪਾਂ ਗੱਲ ਕਰੀਏ, ਗਰਮੀ ਬਹੁਤ ਹੈ, ਗਰਮੀ ਤੋਂ ਬਚਾਅ ਕਰਨ ਵਾਸਤੇ ਜਿਹੜੀ ਸ਼ਰਦਾਈ, ਕੀ ਕਹਿਣਾ ਚਾਹੋਗੇ?
ਇਸ ਬਾਰੇ ਇਹ ਕਹਿੰਦੇ ਇਹ 'ਚ 7-9 ਪ੍ਰਕਾਰ ਦੀ ਚੀਜ਼ਾਂ ਪਾ ਕੇ ਬਣਾਈ ਜਾਂਦੀ ਆ। ਇਹਨੂੰ ਲਾਲ ਪੱਥਰ ਦੇ ਕੁੰਡੇ ਵਿੱਚ ਨਿੰਮ ਦੇ, ਉਹ ਦੇਖੋ ਜੀ ਨਿੰਮ ਦਾ ਸਲੋਤਰ ਆ ਉਹਦਾ ਨਗਰ, ਕਿਉਂਕਿ ਨਿੰਮ ਵੀ ਲੋਕਾਂ ਲਈ ਚੰਗੀ ਆ ਇਹ ਸਿਹਤ ਵਾਸਤੇ। ਇਹਦੇ ਵਿੱਚ ਬਦਾਮ, ਕਾਜੂ, ਮਗਜ ਵਗੈਰਾ, ਜਿਹੜੇ ਮਗਜ ਹੁੰਦੇ ਆ ਕੈਲਸ਼ੀਅਮ ਨਾਲ ਭਰਪੂਰ ਹੁੰਦੇ ਨੇ। ਉਹਦੇ ਨਾਲ ਜਿਵੇਂ ਆਪਣੇ ਸਰੀਰ ਕੈਲਸਟ੍ਰੋਲ ਦੀ ਕਮੀ ਆ, ਕੋਈ ਵੀ ਕਮੀਆਂ ਦੂਰ ਕਰਦੇ ਆ। ਜਿਵੇਂ ਬਦਾਮ ਹੋ ਗਏ, ਬਦਾਮ ਤੁਹਾਨੂੰ ਪਤਾ ਆਪਣੇ ਦਿਮਾਗ ਵਾਸਤੇ ਹੋ ਗਏ, ਗਲੇ ਵਾਸਤੇ, ਪੇਟ ਵਾਸਤੇ, ਹਰੇਕ ਚੀਜ਼ ਆ ਇਹ 'ਚ।
ਬਿਮਾਰੀਆਂ ਵੀ ਕਈ ਦੂਰ
ਬਿਮਾਰੀ ਵੀ ਦੂਰ ਕਰਦੇ ਆ। ਜਿਵੇਂ ਕਾਲੀ ਮਿਰਚ ਆ, ਕਾਲੀ ਮਿਰਚ ਅੰਦਰੋਂ ਜਿੰਨੀ ਵੀ ਆਪਣੇ ਅੰਦਰ ਸਰੀਰ ਦੀ ਗੰਦਗੀ ਆ, ਉਹ ਸਾਰੀ ਬਾਹਰ ਕੱਢ ਦਿੰਦੀ ਆ।
ਬਾਹਰ ਕੱਢਣ ਦੇ ਨਾਲ ਨਾਲ ਜਿੰਨਾ ਵੀ ਗਲਾ ਵਾ, ਅੰਦਰ ਬੈ ਆ, ਸਾਰੀ ਬਾਹਰ ਕੱਢਦੀ ਆ। ਜਿਵੇਂ ਆਪਾਂ ਸਵੇਰੇ ਸੁਬਾਹ ਉੱਠਦੇ ਆ, ਆਪਣੇ ਮੂੰਹ ਚੋਂ ਬਾਹਰ ਨਿਕਲਦੀ ਆ ਸੁੱਤੇ ਉੱਠਦੇ, ਉਹ ਚੀਜ਼ ਵੀ ਦੂਰ ਕਰਦੀ ਆ।
ਤੇ ਬਾਬਾ ਜੀ, ਤੁਹਾਡੇ ਇਲਾਕੇ ਚਰਚੇ ਬੜੇ ਨੇ, ਕਹਿੰਦੇ ਜਿਹੜੇ ਭਲਵਾਨ ਬੜੇ ਆਉਂਦੇ ਨੇ ਬਾਬਾ ਜੀ ਦੇ ਕੋਲ, ਇਹ ਸਹੀ ਗੱਲ ਹੈ?
ਇਹ ਸਹੀ ਗੱਲ ਹੈ ਜੀ। ਜਿੰਮ ਜੁਮ ਵਾਲੇ ਜਿਵੇਂ ਸਵੇਰੇ ਆਉਂਦੇ ਜਿੰਮ ਵਾਲੇ, ਜਿੰਮ ਜਾਣ ਤੋਂ ਪਹਿਲਾਂ ਇੱਕ ਗਲਾਸ ਪੀ ਕੇ ਜਾਂਦੇ, ਆਪਣੀ ਬੋਤਲ ਵਿੱਚ ਪਵਾ ਕੇ ਲੈ ਕੇ ਜਾਂਦੇ ਆ।
ਅੱਛਾ ਜੀ।
ਉਹ ਕਹਿੰਦੇ ਪੀਣ ਨਾਲ ਸਾਨੂੰ ਇੱਕ ਐਨਰਜੀ ਮਿਲਦੀ ਆ, ਪੀ ਕੇ ਅਸੀਂ ਜਿਵੇਂ ਕਿ ਬੂਸਟ ਮਿਲਦਾ ਸਾਨੂੰ ਸਰੀਰ ਨੂੰ।
ਜੀ ਜੀ।
ਕਿ ਹੋਰ ਚੀਜ਼ ਜਿਵੇਂ ਡੱਬੇ ਵਗੈਰਾ ਖਾਂਦੇ ਸੀ ਪਹਿਲਾਂ, ਕਹਿੰਦੇ ਉਹਨਾਂ ਦਾ ਛੁਟਕਾਰਾ ਪੈ ਗਿਆ ਸਾਨੂੰ।
ਆਪਾਂ ਗੱਲ ਕਰੀਏ ਜਿਹੜੇ ਜਿਮ ਦੇ ਮੁੰਡੇ ਵੀ ਆਉਂਦੇ ਹੋਣੇ, ਇਹ ਤਾਂ ਕੁਦਰਤੀ ਜਿਹੜੀ ਦਾਤ ਹੈ ਗੁਰੂ ਸਾਹਿਬ ਦੇ ਵੱਲੋਂ ਬਖਸ਼ੀ ਗਈ ਹੈ।
ਹਾਂਜੀ, ਕਿਉਂਕਿ 300 ਸਾਲ ਪੁਰਾਣੀ ਡਰਿੰਕ ਆ ਜੀ। ਜਿਵੇਂ ਲੋਕ ਅੱਜ ਸਟਿੰਗਾਂ ਵਗੈਰਾ ਪੀਂਦੇ ਨੇ, ਉਹਨਾਂ ਨੂੰ ਛੱਡ ਕੇ ਜੇ ਇਹ ਆਪਾਂ ਸੇਵਨ ਕਰੀਏ, ਇਹ ਇੱਕ ਤਰ੍ਹਾਂ ਦੀ ਐਨਰਜੀ ਡਰਿੰਕ ਆ। ਸਟਿੰਗ ਵਗੈਰਾ ਪੀਣ ਨਾਲੋਂ ਤਾਂ ਬੰਦਾ ਇਹ ਪੀਵੇ ਤਾਂ ਸਮਝੀਏ ਕੁਝ ਬਣ ਜਾਨ ਤਾਂ ਪਊਗੀ ਬੰਦੇ 'ਚ।
ਬਿਲਕੁਲ ਜੀ।
ਹਾਂਜੀ।
ਇਹ ਬਾਬੇ ਕਿਹੜੀ ਚੀਜ਼ ਬਣਾਈ ਜਾਂਦੀ, ਜ਼ਰੂਰ ਜਿਹੜਾ ਦੱਸਿਆ ਜਾਵੇ, ਇਹਨੂੰ ਕੀ ਕਹਿੰਦੇ ਜੀ ਇਹ?
ਇਹਨੂੰ ਆਪਣਾ ਉਹ ਕਹਿੰਦੇ, ਆਪਣਾ ਇਹਨੂੰ ਕਹਿੰਦੇ ਸਲੋਤਰ ਜੀ।
ਆਜੋ ਬਾਬੀ, ਅੱਗੇ ਆਜੋ। ਠੀਕ ਹੈ ਜੀ। ਉਹ ਬਾਬੀ ਸਲੋਤਰ ਹੋ ਗਿਆ।
ਉਹ ਸਲੋਤਰ ਹੋ ਗਿਆ ਜੀ, ਆਹ ਸੁਨਹਿਰਾ ਹੋ ਗਿਆ ਜੀ।
ਕੀ ਹੋ ਗਿਆ?
ਸੁਨਹਿਰਾ।
ਅੱਛਾ, ਅਦੇ ਰਗੜਾ ਲੱਗਦਾ ਸਾਰਾ।
ਇਹ 'ਚ ਰਗੜਾ ਲੱਗਦਾ, ਇਹ ਲਾਲ ਪੱਥਰ ਹੁੰਦਾ, ਲਾਲ ਪੱਥਰ ਵੀ ਠੰਡਾ ਹੁੰਦਾ ਜੀ।
ਓਕੇ।
ਹਾਂਜੀ, ਇਹ ਹੋ ਗਈ ਨਿੰਮ ਦੀ ਲੱਕੜ ਦਾ ਸਲੋਤਰ।
ਠੀਕ ਹੈ ਜੀ।
ਕਿਉਂਕਿ ਜਦੋਂ ਆਪਾਂ ਰਗੜਾ ਲਾਉਂਦੇ ਹਾਂ, ਨਿੰਮ ਦਾ ਵੀ ਜਿਹੜਾ ਨਿੰਮ ਵੀ ਬਹੁਤ ਚੰਗੀ ਹੈ ਸਰੀਰ ਲਈ।
ਇਹ ਬਾਬੇ ਜਿਹੜੀ ਖਾਸ ਤੌਰ ਤੇ ਤਿਆਰ ਕਰਾਈ ਜਾਂਦੀ ਫਿਰ?
ਇਹ ਖਾਸ ਤੌਰ ਤੇ ਨਿੰਮ ਦਾ ਤਿਆਰ ਕਰਾਇਆ ਜਾਂਦਾ।
ਨਿੰਮ ਦਾ।
ਕਿਉਂਕਿ ਜੋ ਰਗੜਾ ਲੱਗਦਾ ਇਹਦਾ, ਨਿੰਮ ਵੀ ਨਾਲ ਵਿੱਚ ਜਾਂਦੀ ਆ।
ਤੇ ਬਾਬੀ ਇਹ ਵੀ ਪੱਥਰ ਵੀ ਜਿਹੜਾ ਖਾਸ ਤੌਰ ਤੇ
ਪੱਥਰ ਵੀ ਖਾਸ ਤੌਰ ਤੇ ਜੀ, ਨੋਰਮਲ ਪੱਥਰ ਨਹੀਂ ਹੈਗਾ, ਲਾਲ ਪੱਥਰ ਹੈ ਜੀ ਇਹ।
ਲਾਲ ਪੱਥਰ ਹੈ।
ਇਹ ਠੰਡਾ ਹੁੰਦਾ, ਜਿਹਦੇ ਵਿੱਚ ਰਗੜਾ ਨਾਰਮਲ ਨਹੀਂ ਮਿਲਦਾ ਜੀ, ਇਹ ਆਰਡਰ ਤੇ ਮਿਲਦਾ ਜੀ।
ਨਾਰਮਲ ਤਾਂ ਮਿਲਦਾ ਹੀ ਨਹੀਂ ਹੋਣਾ। ਇਹ ਤਾਂ ਮੈਂ ਕਹਿੰਦਾ ਕੋਈ 5 ਮਿੰਟ ਵੀ ਨਹੀਂ ਘੁਮਾ ਸਕਦਾ, ਇਹ ਤਾਂ ਤੁਸੀਂ 2 ਘੰਟੇ।
ਦੀ ਬਖਸ਼ਿਸ਼ ਆ ਜੀ, ਜਿੰਨਾ ਚਿਰ ਆਪਾਂ ਸੇਵਾ ਲਈ ਜਾਂਦੇ ਕਰੀ ਜਾਂਦੇ ਹਾਂ।
ਅੱਛਾ ਜੀ।
ਹਾਂਜੀ।
ਤੇ ਬਾਬੀ ਗੱਲ ਕਰੀਏ ਜਿਹੜੀ ਸ਼ਰਦਾਈ ਹੈ, ਇਹਦੇ ਫਾਇਦੇ ਕੀ ਕੀ ਨੇ, ਤੇ ਗੱਲ ਕਰੀਏ ਕਿੰਨੇ ਕੁ ਨੌਜਵਾਨ ਰੋਜ਼ ਦੇ ਜਿਹੜੇ ਆਏ ਨੇ?
ਨੌਜਵਾਨ ਗਿਣਤੀ ਦੇ ਅਣਗਿਣਤ ਨੌਜਵਾਨ ਹੁੰਦੇ ਜੀ ਆਪਣੇ ਕੋਲ।
ਅਣਗਿਣਤ।
ਹਾਂਜੀ, ਅਣਗਿਣਤ ਨੌਜਵਾਨ। ਜਿੰਮ ਵਾਲੇ ਤੁਹਾਨੂੰ ਦੱਸਿਆ ਹੈਗਾ ਪਹਿਲਾਂ ਪਹਿਲਵਾਨੀ ਕਰਦੇ ਆ ਜਿਹੜੇ ਕਰਦੇ, ਸਾਰੇ ਆ ਕੇ ਪੀ ਕੇ ਜਾਂਦੇ ਆ, ਬੋਤਲਾਂ ਵਗੈਰਾ 'ਚ ਪੈਕ ਕਰਾ ਕੇ ਲੈ ਕੇ ਜਾਂਦੇ ਨੇ ਸਾਰੇ। ਹੁਣ ਵੀ ਕਈ ਬਜ਼ੁਰਗ ਪੀ ਕੇ ਜਾਂਦੇ, ਕਿ ਇੱਕ ਅੱਧੇ ਬਜ਼ੁਰਗ ਵੀ ਆਏ ਨੇ, ਕਹਿੰਦੇ ਸਾਡੇ ਗੋਡੇ ਦੁਖਦੇ ਸੀ, ਗੋਡੇ ਸਹੀ ਹੋ ਗਏ ਸਾਡੇ ਗੋਡਿਆਂ 'ਚ ਹੀ। ਜਿੰਨਾ ਵੀ ਸਾਰਾ ਕੁਝ ਸੀਗਾ, ਥਕਾਵਟ ਚੜ੍ਹਦੀ ਸੀ, ਕਾਫੀ ਨੋਰਮਲ ਹੀ ਹੋ ਰਿਹਾ। ਬਦਾਮ, ਕਾਜੂ, ਮਗਜ, ਸੌਂਫ, ਖਸਖਸ, ਗੁਲਾਕੰਦ ਹੋ ਗਈ, ਗੁਲਾਕੰਦ ਗੁਲਾਬ ਦੇ ਫੁੱਲ ਹੁੰਦੇ ਜਿਹੜੇ, ਧਾਗੇ ਵਾਲੀ ਮਿਸ਼ਰੀ ਹੋ ਗਈ, ਤਾਜ਼ਾ ਦੁੱਧ ਹੋ ਗਿਆ ਤੇ ਇਲਾਇਚੀ ਤੇ ਕਾਲੀ ਮਿਰਚ, ਇਹ ਸਾਰੀ ਚੀਜ਼ਾਂ ਪਾ ਕੇ ਇਹਨੂੰ ਕੁੰਡੇ 'ਚ ਰਗੜਿਆ ਜਾਂਦਾ। ਲਾਲ ਕਾਫੀ ਬਿਮਾਰੀ ਦੂਰ ਹੁੰਦੀ ਹੈ, ਰੇਸ਼ਾ ਨਹੀਂ ਬਣਦਾ ਜੀ ਸਰੀਰ 'ਚ।
ਕਈ ਬਿਮਾਰੀਆਂ ਵੀ ਦੂਰ ਹੁੰਦੀਆਂ? ਅੱਛਾ ਜੀ।
ਹਾਂਜੀ, ਰੇਸ਼ੇ ਦੀ ਬਿਮਾਰੀ ਦੂਰ ਹੁੰਦੀ ਹੈ, ਅੰਦਰੋਂ ਜਿੰਨੀ ਵੀ ਗਰਮੀ ਬਣਦੇ, ਜਿਹਦੇ ਪੇਟ 'ਚ ਗਰਮੀ ਪੈ ਗਈ, ਲੀਵਰ ਦੀ ਇਨਫੈਕਸ਼ਨ ਦੂਰ ਕਰਦੀ ਹੈ, ਫੈਟ ਦੂਰ ਕਰਦਾ ਸਾਰਾ।
ਸੋ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ। ਤੁਹਾਨੂੰ ਦੱਸ ਦਈਏ ਇਹ ਨਿਹੰਗ ਸਿੰਘ ਬਾਬਾ ਜੀ ਇਹ ਗਿੱਲਾਂ ਵਾਲੀ ਨਹਿਰ ਤੇ ਖੜੇ ਹੋਏ ਨੇ। ਅਗਰ ਕੋਈ ਵੀ ਇਹ ਜਿਹੜੀ ਸ਼ਰਦਾਈ ਪੀਣਾ ਚਾਹੁੰਦਾ ਤੇ ਬਾਬਾ ਜੀ ਦੇ ਕੋਲ ਆ ਸਕਦਾ। ਬਾਬਾ ਜੀ ਦਾ ਇਹ ਵੀ ਕਹਿਣਾ ਬੜੇ ਜਿਹੜੇ ਵੱਡੇ ਵੱਡੇ ਪਹਿਲਵਾਨ ਨੇ, ਬੜੀ ਦੂਰੋਂ ਦੂਰੋਂ ਇੱਥੇ ਆਉਂਦੇ ਨੇ ਤੇ ਜਿਹੜੀ ਸ਼ਰਦਾਈ ਪੀਣ ਦੇ ਨਾਲ ਕਈ ਤਰੀਕੇ ਦੀ ਜਿਹੜੀਆਂ ਬਿਮਾਰੀਆਂ ਉਹ ਵੀ ਦੂਰ ਹੁੰਦੀਆਂ ਤੇ ਜਿਹੜੀ ਗਰਮੀ ਤੋਂ ਰਾਹਤ ਹੈ ਉਹ ਵੀ ਮਿਲਦੀ ਹੈ। ਜੀ ਬਾਬਾ ਵੀ ਗਰਮੀ ਬੜੀ ਹੈ, ਗਰਮੀ ਤੋਂ ਰਾਹਤ ਫਿਰ ਜੂਨ ਜੁਲਾਈ
ਗਰਮੀ ਤੋਂ ਰਾਹਤ ਬਹੁਤ ਮਿਲਦੀ ਹੈ ਜੀ। ਤੁਸੀਂ ਪੀ ਕੇ ਚੱਲ ਜਾਓ, ਜੇ ਤੁਹਾਨੂੰ ਪਸੀਨਾ ਆ ਗਿਆ ਤਾਂ ਕਹਿ ਦਿਓ, ਜਿੰਨਾ ਮਰਜ਼ੀ ਆਪਣਾ ਕੰਮ ਕਰੀਏ। ਅਸੀਂ ਹੁਣ 2-3 ਗਲਾਸ ਅੰਦਰ ਮਾਰੀਦਾ, ਆਰਾਮ ਨਾਲ ਲੱਗੇ ਰਹੀਦਾ, ਕੁਛ ਨਹੀਂ ਪਤਾ ਲੱਗਦਾ।
ਮੇਰੇ ਕਹਿੰਦਾ ਜੇ ਇਹ ਬੰਦਾ ਸ਼ਰਦਾਈ ਪੀ ਲਵੇ ਫਿਰ ਡਾਈਟ ਦੀ ਲੋੜ ਨਹੀਂ ਪੈਂਦੀ, ਕਿਉਂ ਸਭ ਕੁਝ ਤਾਂ ਵਿੱਚ ਹੈਗਾ।
ਸਭ ਕੁਝ ਵੀ ਡਾਈਟ ਦੀ ਲੋੜ ਨਹੀਂ, ਹਰੇਕ ਪ੍ਰਕਾਰ ਦਾ ਮਿਨਰਲ ਹੈ ਇਹ 'ਚ, ਹਰੇਕ ਚੀਜ਼ ਬੰਦੇ ਦੂਰ ਕਰਦੀ ਆ।
ਤੇ ਨਾਲੇ ਮੇਨ ਗੱਲ ਇਹ ਹੈ, ਜੇ ਲੋਕਾਂ ਨੂੰ ਆਪਣੇ ਅੱਜ ਕੱਲ੍ਹ ਸਾਰਿਆਂ ਨੂੰ ਵਹਿਮ ਆ ਕਿ ਇਹਦੇ ਨਿਹੰਗ ਸਿੰਘ ਨਸ਼ਾ ਵੇਚਦੇ ਨੇ।
ਜੀ ਬਿਲਕੁਲ, ਉਹ ਵੀ ਕਿਤੇ ਨਾ ਕਿਤੇ ਬੜੀ ਵੱਡੀ ਗੱਲ ਹੈ। ਕਹਿੰਦੇ ਅਗਰ ਨਿਹੰਗ ਸਿੰਘ ਖੜਾ ਤੇ ਉਹ ਕੀ ਕਹਿੰਦੇ ਉਹਨੂੰ, ਨਸ਼ਾ ਵਿੱਚ ਭੰਗ ਹੋਣਾ।
ਉਹ ਭੰਗ ਭੰਗ ਹੋਣਾ ਜੀ, ਉਹ ਚੀਜ਼ ਨਹੀਂ ਹੈਗੀ, ਉਹ ਹੁੰਦੀ ਹੈ ਸ਼ਹੀਦ ਦੀ ਦੇਗਾ। ਇਹ ਸ਼ਰਦਈ, ਇਹ ਹਰੇਕ ਪ੍ਰਕਾਰ ਦੇ ਨਸ਼ੇ ਤੋਂ ਰਹਿਤ ਆ। ਇਹਦੇ ਵਿੱਚ ਬਸ ਆਮ ਜਿਵੇਂ ਡਰਾਈ ਫਰੂਟ ਇਹ ਪਾ ਕੇ ਤਿਆਰ ਕੀਤਾ ਜਾਂਦਾ ਲਾਲ ਪੱਥਰ ਦੀ। ਇਹ 'ਚ ਕੋਈ ਹਰ ਪ੍ਰਕਾਰ ਕੋਈ ਨਸ਼ਾ ਨਹੀਂ ਹੈਗਾ ਜੀ, ਹਰ ਪ੍ਰਕਾਰ ਦੇ ਨਸ਼ੇ ਤੋਂ ਰਹਿਤ ਹੈ ਇਹ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਸਟਿੰਗ ਪੀ ਲਈ, ਐਨਰਜੀ ਡਰਿੰਕ ਪੀ ਲਈ।
ਨੌਜਵਾਨ ਨੂੰ ਇਹੀ ਮੈਸੇਜ ਆ ਵੀ ਆਪਣੇ ਪੁਰਾਤਨ ਸਮੇਂ ਨਾਲ ਜੁੜੋ, ਆਪਣੇ ਪੰਥ ਨਾਲ ਜੁੜੋ ਤੇ ਆਪਣਾ ਜਿਹੜਾ ਵੀ ਸੇਵਨ ਚੰਗੀ ਚੀਜ਼ ਦਾ ਸੇਵਨ ਕਰੋ।
ਕੋਲਡ ਡਰਿੰਕ ਵਗੈਰਾ ਜਾਂ ਹੋਰ ਐਨਰਜੀ ਡਰਿੰਕ ਅੱਜ ਕੱਲ੍ਹ ਜਿਹੜੇ ਨੌਜਵਾਨ ਪੀਂਦੇ ਨੇ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਤੇ ਇਹ ਜਿਹੜੀ ਗੁਰੂ ਸਾਹਿਬ ਦੇ ਵੱਲੋਂ ਜਿਹੜੀ ਦਾਤ ਜਿਹੜੀ ਸ਼ਰਦਾਈ ਦਿੱਤੀ ਗਈ ਹੈ, ਇਹਨੂੰ ਪੀਣਾ ਚਾਹੀਦਾ ਤੇ ਇਹਦੇ ਨਾਲ ਜਿਹੜੀਆਂ ਕਈ ਤਰੀਕੇ ਜਿਹੜੀਆਂ ਬਿਮਾਰੀਆਂ ਹੈ, ਉਹ ਵੀ ਦੂਰ ਹੁੰਦੀਆਂ ਤੇ ਜਿਹੜੀ ਗਰਮੀ ਤੋਂ ਰਾਹਤ ਹੈ ਉਹ ਵੀ ਮਿਲਦੀ ਹੈ। ਤੇ ਬਾਬੇ ਦਾ ਕਹਿਣਾ, ਮੇਰੇ ਕੋਲ ਬੜੇ ਜਿਹੜੇ ਵੱਡੇ ਵੱਡੇ ਇਲਾਕੇ ਦੇ ਜਿਹੜੇ ਭਲਵਾਨ ਆਉਂਦੇ ਨੇ। ਤੁਹਾਨੂੰ ਇਹ ਵੀ ਦੱਸ ਦਈਏ, ਇਸ ਇਲਾਕੇ ਦੇ ਜਿਹੜੇ ਬਾਬੇ ਦੇ ਚਰਚੇ ਬੜੇ ਨੇ, ਸੋਸ਼ਲ ਮੀਡੀਆ ਦੇ ਬੜੇ ਚਰਚੇ ਨੇ, ਬੜੀ ਦੂਰੋਂ ਦੂਰੋਂ ਜਿਹੜੇ ਲੋਕ ਤੇ ਬੜੀ ਦੂਰੋਂ ਦੂਰੋਂ ਜਿਹੜੇ ਭਲਵਾਨ ਨੇ ਬਾਬਾ ਜੀ ਹੁਣਾਂ ਦੇ ਕੋਲ ਆਉਂਦੇ ਨੇ। ਹੋਰ ਅਪਡੇਟ ਲਈ ਤੁਸੀਂ ਜੁੜੇ ਰਹੋ Summer News ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।